ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਵਿਲੀਅਮ।
ਠੀਕ ਹੈ ਜੀ, ਇਹ ਆਪਾਂ ਕਿਹੜੀ ਜਗ੍ਹਾ ਖੜੇ ਇਸ ਟਾਈਮ?
ਅਸੀਂ ਇਸ time CNI church, Green View Park, Hoshiarpur.
ਠੀਕ ਹੈ ਜੀ, ਕੀ ਕਾਂਡ ਹੋਇਆ ਜੀ ਇਸ ਪਾਰਕ ਦੇ ਵਿੱਚ, ਕੀ ਘਟਨਾ ਹੋਈ ਹੈ?
ਇਸ ਪਾਰਕ ਦੇ ਵਿੱਚ ਕੋਈ 29 ਤਰੀਕ ਤੋਂ ਲਗਾਤਾਰ ਤਿੰਨ ਵਾਰੀ ਚੋਰੀ ਹੋ ਚੁੱਕੀ ਆ। ਪਹਿਲਾਂ ਤਾਂ 29 ਤਰੀਕ ਨੂੰ ਚੋਰ ਆਏ, ਉਹ ਸਿਰਫ ਤਾਕੀ ਤੋੜ ਕੇ ਚਲੇ ਗਏ ਜਾਂ ਕੋਈ ਕਿਸੇ ਤਰ੍ਹਾਂ ਉਹਨਾਂ ਦਾ ਚਾਂਸ ਨਹੀਂ ਲੱਗਾ ਬਾਕੀ ਕੰਮ ਕਰਨ ਨੂੰ। ਜਦੋਂ 29 ਤਰੀਕ ਤੋਂ ਬਾਅਦ ਤੀਸਰੇ ਦਿਨ ਫੇਰ ਆਏ, ਫੇਰ ਉਹ ਤਾਕੀ ਤੋੜ ਕੇ ਚੰਗੀ ਤਰ੍ਹਾਂ ਵਿੱਚੋਂ ਇੱਕ ਚਰਚ ਦਾ ਗੱਲਾ ਚੋਰੀ ਕਰਕੇ ਲੈ ਗਏ। ਫਿਰ ਰਾਤੀ ਤੀਸਰੀ ਵਾਰੀ ਚਾਂਸ ਹੋਇਆ, ਰਾਤੀ ਤਾਂ ਉਹ ਸਾਡੇ ਜਿਹੜਾ ਇਨਵਰਟਰ ਦਾ ਬੈਟਰਾ ਸੀ, ਉਹ ਚੋਰੀ ਕਰਕੇ ਲੈ ਗਏ, ਇੱਕ ਹੋਰ ਖਿੜਕੀ ਵੀ ਤੋੜ ਗਏ। ਇਹ ਲਗਾਤਾਰ ਸਾਨੂੰ ਇੱਕ ਬੜਾ ਪਰੇਸ਼ਾਨੀ ਦਾ ਵਿਸ਼ਾ ਬਣਿਆ ਸਾਡੇ ਲਈ।
ਸਰ, ਚਰਚ ਕਿੰਨਾ ਪੁਰਾਣਾ ਜੇਕਰ ਆਪਾਂ ਗੱਲ
ਇਹ ਚਰਚ ਘੱਟ ਤੋਂ ਘੱਟ 150 ਸਾਲ ਪੁਰਾਣਾ ਚਰਚ ਆ, ਆਰਕੀਓਲੋਜੀਕਲ ਡਿਪਾਰਟਮੈਂਟ ਦੇ ਅੰਡਰ ਆ ਉਹ ਇਹਦੀ ਦੇਖ ਰੇਖ ਵੀ ਕਰਦੇ ਆ।
ਆਪਾਂ ਗ੍ਰੀਨ ਵਿਊ ਪਾਰਕ ਦੀ ਗੱਲ ਕਰੀਏ ਤਾਂ ਗ੍ਰੀਨ ਵਿਊ ਪਾਰਕ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ, ਇੱਥੇ ਨਸ਼ੇ ਵਾਲੇ ਟੀਕੇ ਇਸ ਤਰ੍ਹਾਂ ਦੇ ਮਿਲ ਸਕਦੇ। ਆਪਾਂ ਕਹਿ ਸਕਦੇ ਕਿ ਨਸ਼ੇੜੀਆਂ ਦਾ ਕੰਮ ਹੋ ਸਕਦਾ?
ਮੈਂ ਤੁਹਾਨੂੰ ਇਹਦੇ ਲਈ ਦੱਸਦਾ ਜੀ, ਇਹ ਕੰਮ ਹੀ ਉਹਨਾਂ ਦਾ ਆ, ਕਿਉਂਕਿ ਇੱਥੇ 2-2 ਵਜੇ ਤੱਕ, 1:30-1:30 ਵਜੇ ਤੱਕ ਰਾਤ ਦੇ ਬੈਠ ਕੇ ਇੱਥੇ ਜਿਹੜੇ ਅਵਾਰਾ ਮੁੰਡੇ ਆਉਂਦੇ ਨਾ, ਉਹ ਸ਼ਰਾਬ ਪੀਂਦੇ ਆ। ਕੋਈ ਇੱਥੇ ਉਹਨਾਂ ਨੂੰ ਚੈੱਕ ਕਰਨ ਵਾਲਾ ਨਹੀਂ। ਖੁੱਲ੍ਹੇ ਆਮ ਮਤਲਬ ਉਹ ਲੋਕ ਇੱਥੇ ਕੰਮ ਕਰਦੇ ਆ, ਜੋ ਵੀ ਨਸ਼ਾ ਵਗੈਰਾ, ਮੇਰਾ ਖਿਆਲ ਇੱਥੋਂ ਨਸ਼ਾ ਵਗੈਰਾ ਸਪਲਾਈ ਵੀ ਹੁੰਦਾ ਹੋਊਗਾ ਇਸ ਪਾਰਕ ਦੇ ਅੰਦਰੋਂ।
ਤੁਸੀਂ ਕਦੇ ਇਸ ਬਾਬਤ ਪੁਲਿਸ ਪ੍ਰਸ਼ਾਸਨ ਦਾ ਧਿਆਨ ਦਿਵਾਇਆ ਜੀ?
ਪ੍ਰਸ਼ਾਸਨ ਦਾ ਅਸੀਂ ਧਿਆਨ ਦਵਾਇਆ ਸੀ, ਇੱਕ ਵਾਰੀ ਰਿਪੋਰਟ ਦੇ ਵੀ ਚੁੱਕੇ ਇਹਦੇ ਬਾਰੇ। ਇਹ ਕੁਝ ਦਿਨਾਂ ਤੋਂ ਇੰਨੇ ਸਕਰੀਏ ਹੋ ਗਏ ਇਹ ਬੰਦੇ ਕਿ ਇਹਨਾਂ ਨੂੰ ਕੋਈ ਡਰ ਹੀ ਨਹੀਂ ਕਿਸੇ ਤਰ੍ਹਾਂ ਦਾ। ਇਹ ਬੜੀ ਪਲੈਨਿੰਗ ਦੇ ਨਾਲ ਕੰਮ ਕਰਦੇ, ਕਿਸੇ ਬੰਦੇ ਨੂੰ ਉੱਥੇ ਖੜਾ ਕਰਦੇ ਉਹ ਚਰਚ ਦੇ ਵਿੱਚ, ਉਹ ਸਾਹਮਣੇ ਪਾਰਕ ਦੇ ਵਿੱਚ। ਉਹ ਇਹਨਾਂ ਨੂੰ ਦੱਸਦਾ ਵੀ ਕੋਈ ਬੰਦਾ ਇੱਧਰ ਇਸ ਵੇਲੇ ਹੈ ਕਿ ਨਹੀਂ, ਤਾਂ ਉਹ ਬੜੇ ਪਲੈਨਿੰਗ ਦੇ ਨਾਲ ਇੱਧਰੋਂ ਪਿਛਲੇ ਪਾਸਿਓਂ, ਇਹ ਸਾਡੇ ਚਰਚ ਦੀ ਜ਼ਮੀਨ ਆ, ਇੱਥੇ ਇਹਦਾ ਕਬਜ਼ਾ ਕਿਸੇ ਹੋਰ ਦੇ ਕੋਲ ਆ, ਇਹ ਹੈ ਸਾਡੇ ਚਰਚ ਦੀ ਜ਼ਮੀਨ। ਔਰ ਇਹਦਾ ਸਾਡਾ ਨੁਕਸਾਨ ਜਿਹੜਾ ਜੀ, ਸਾਡਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਜੀ, ਕੀ ਕੀ ਲੈ ਗਏ? ਕੀ ਕੀ ਲੈ ਗਏ ਜੀ?
ਇੱਥੋਂ ਇੱਕ ਤਾਂ ਬੈਟਰਾ ਚੋਰੀ ਹੋ ਗਿਆ, ਇੱਕ ਗੱਲਾ ਚੋਰੀ ਹੋ ਗਿਆ ਚਰਚ ਦਾ, ਉਹਦੇ ਵਿੱਚ ਘੱਟ ਤੋਂ ਘੱਟ ਵੀ 13,000 14,000 ਰੁਪਈਆ ਸੀ।
ਠੀਕ ਹੈ ਜੀ, ਤੇ ਗੱਲੇ ਦੇ ਵਿੱਚ ਕਿੰਨੀ ਕੁ ਮਾਇਆ ਸੀ ਕੋਈ? ਕਿਸ ਤਰ੍ਹਾਂ ਵੇਖਦੇ ਹੋ ਕਿ ਚੋਰਾਂ ਵੱਲੋਂ ਜਿਹੜਾ ਉਹਨੂੰ ਧਾਰਮਿਕ ਸਥਾਨਾਂ ਨੂੰ ਵੀ ਜਿਹੜਾ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਜਿਹੜੀਆਂ ਇੱਥੇ ਤਾਕੀਆਂ ਵੀ ਲੱਗੀਆਂ ਹੋਈਆਂ, ਤੁਸੀਂ ਕਹਿੰਦੇ ਕਿ 150 ਸਾਲ ਪੁਰਾਣੀਆਂ, ਹੁਣ ਆਉਂਦੀਆਂ ਵੀ ਨਹੀਂ ਇੱਦਾਂ ਦੀਆਂ ਜੀ।
ਹੋਰ ਇੱਦਾਂ ਦੀਆਂ ਨਹੀਂ ਤਾਕੀਆਂ ਮਿਲ ਸਕਦੀਆਂ, ਨਾ ਇੱਦਾਂ ਦਾ ਕੰਮ ਹੋ ਸਕਦਾ। ਇਹ ਇੰਨੀਆਂ ਤਾਕੀਆਂ ਪੱਕੀਆਂ ਸੀ ਜਿਹੜੀਆਂ ਉਸੇ ਟਾਈਮ ਤੋਂ 150 ਸਾਲ ਤੋਂ ਇਹ ਤਾਕੀਆਂ ਲਗਾਤਾਰ ਬਣੀਆਂ ਸੀ। ਇਹਨਾਂ ਨੂੰ ਚੋਰਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਲਈ ਤਾਂ ਇੱਕ ਸਾਡੀਆਂ ਭਾਵਨਾਵਾਂ ਨੂੰ ਨਾ ਬਹੁਤ ਇੱਕ ਵੱਡੀ ਠੇਸ ਪਹੁੰਚੀ ਇਹਦੇ ਨਾਲ। ਇਹ ਇੱਕ ਬੇਅਦਬੀ ਦਾ ਵੀ ਇੱਕ ਬਹੁਤ ਵੱਡਾ ਮਾਮਲਾ ਬਣਦਾ ਆ।
ਕਿਉਂਕਿ ਜਿੱਦਾਂ ਕਿਸੇ ਨੇ ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਹੁੰਦੀ ਹੈ ਬੇਅਦਬੀ ਕਰਾਉਣ ਦੀ ਜਾਂ ਕਰਨ ਦੀ, ਮੈਂ ਤਾਂ ਇਸ ਚੀਜ਼ ਨੂੰ ਇਹਦੇ ਨਾਲ ਜੋੜ ਕੇ ਅਸੀਂ ਤਾਂ ਦੇਖਦੇ ਹਾਂ।
ਪੁਲਿਸ ਪ੍ਰਸ਼ਾਸਨ ਨੂੰ ਦੇਤੀ ਇਤਲਾਹ?
ਪ੍ਰਸ਼ਾਸਨ ਨੂੰ ਅਸੀਂ ਦਿੱਤੀ ਇਤਲਾਹ, ਜਦੋਂ ਇੱਥੇ ਇਹ ਘਟਨਾ ਕੋਈ ਵੀ ਵਾਪਰਦੀ ਅਸੀਂ ਉਸ ਟਾਈਮ ਤੇ ਵੀ ਉਹਨਾਂ ਨੂੰ ਸੱਦਦੇ ਹਾਂ।
ਜਿਹੜੀ ਹੁਣ ਚੋਰੀ ਹੋਈ ਹੈ ਜੀ?
ਜਿਹੜੀ ਹੁਣ ਚੋਰੀ ਹੋਈ ਹੈ ਇਹਦੇ ਲਈ ਵੀ ਰਾਤ ਆਈਓਸੀ ਪੁਲਿਸ, ਰਾਤ ਉਸੇ ਟਾਈਮ ਤੇ ਰਿਟਰਨ ਵੀ ਦਿੱਤਾ ਹੈ ਅਸੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਜੀ?
ਸਾਨੂੰ ਰਾਤੀ ਕੋਈ 10:30 ਵਜੇ ਪਤਾ ਲੱਗਿਆ ਸੀ।
ਪਤਾ ਲੱਗਿਆ।
ਅਸੀਂ ਸਾਰੇ ਜਣੇ ਆਏ ਹਾਂ, ਮੈਂ ਤਾਂ ਮੇਰੀ ਰਿਹਾਇਸ਼ ਜਿਹੜੀ ਪੁਰਹੀਰਾਂ ਆ ਉੱਥੋਂ ਆਏ ਆ। ਉਹ ਦੂਸਰੇ ਚਰਚ ਦੇ ਜਿਹੜੇ ਮੋਨਾ ਮੈਮੋਰੀਅਲ ਚਰਚ ਦੇ ਸੈਕਟਰੀਏਟ ਵੀ ਰਾਤੀ ਇੱਥੇ ਸੀਗੇ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਹੈ ਸਾਹਮਣੇ ਕਿ ਨਹੀਂ ਅਜੇ?
ਹੋਰ ਸੀਸੀਟੀਵੀ ਦਾ ਤਾਂ ਉਹਨਾਂ ਨੇ ਕੈਮਰਾ ਹੀ ਅੰਦਰ ਆ ਕੇ ਦੂਸਰੇ ਪਾਸੇ ਨੂੰ ਕੈਮਰੇ ਦਾ ਮੂੰਹ ਘੁਮਾਤਾ। ਹੁਣ ਹਜੇ ਤੱਕ ਅਸੀਂ ਸੀਸੀਟੀਵੀ ਕੈਮਰਾ ਤਾਂ ਅਸੀਂ ਦੇਖਦੇ ਹਾਂ ਉਹਦੀ ਲੋਕੇਸ਼ਨ ਕੀ ਆ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਪ੍ਰਸ਼ਾਸਨ ਨੂੰ ਤਾਂ ਅਸੀਂ ਇਹ ਰਾਤੀ ਵੀ ਇਹ ਗੱਲ ਦੱਸੀ ਸੀ ਕਿ ਜਿੱਦਾਂ ਇੱਕ ਸ਼ਹਿਰ ਦੇ ਹਾਰਟ ਦੇ ਵਿੱਚ ਹੈ ਉਹ ਆਹ ਜਗ੍ਹਾ ਜਿਹੜੀ ਆ, ਜੇ ਇੱਥੇ ਕੋਈ ਨਿਗਰਾਨੀ ਹੈ ਨਹੀਂ ਜਾਂ ਇੱਥੇ ਦੀ ਚੈਕਿੰਗ ਵਧੀਆ ਨਹੀਂ ਹੋ ਸਕਦੀ ਤਾਂ ਫਿਰ ਤਾਂ ਮੇਰੇ ਖਿਆਲ 'ਚ ਜਿਹੜੇ ਦੂਰ ਏਰੀਆ ਹੈਗੇ ਆ ਉੱਥੇ ਤਾਂ ਪੁਲਿਸ ਦੀ ਪਹੁੰਚ ਕਦੀ ਵੀ ਨਹੀਂ ਹੋ ਸਕਦੀ। ਉਹ ਤਾਂ ਲੋਕ ਬਹੁਤ ਦੁਖੀ ਹੁੰਦੇ ਹੋਣਗੇ, ਕਿਉਂਕਿ ਅਸੀਂ ਸ਼ਹਿਰ ਦੇ ਵਿੱਚ ਰਹਿਣ ਦੇ ਬਾਵਜੂਦ ਆਹ ਜਿਹੜੀ ਜਗ੍ਹਾ ਆ ਇਹ ਸੇਫ ਨਹੀਂ, ਅਸੀਂ ਆਪਣੇ ਆਪ ਨੂੰ ਸੇਫ ਨਹੀਂ ਮੰਨਦੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।